ਦੁਨੀਆ 'ਚ ਛਾ ਗਿਆ ਸਰਦਾਰ ਸੋਹਣ ਸਿੰਘ ਦਾ ਪੁੱਤ ਜਲਾਲਪੁਰੀਆ
ਪਾਲਾ, ਜਲਾਲਪੁਰੀਆ ਪਾਲਾ। ਦੁਨੀਆ ਤੇ ਛਾ ਗਿਆ ਸੋਹਣ ਸਿੰਘ ਦਾ ਪੁੱਤਰ ਜਲਾਲਪੁਰੀਆ ਪਾਲਾ। ਹਾਂ, ਵੇਖਾਂਗੇ ਕਹਿੰਦੇ ਕਬੱਡੀ ਦਾ ਮੱਚਦਾ ਅੰਗਿਆਰ। ਹੋ ਦੁੱਲਾ, ਦੁੱਲਾ ਹੁੰਦੀ ਅੱਜ, ਦੁੱਲਾ ਦੁੱਲਾ ਹੁੰਦੀ ਆ ਬੂਟਿਆ।
ਦੁੱਲਾ ਦੁੱਲਾ ਹੁੰਦੀ ਤੇ ਮੈਚ ਵੀ ਫਸ ਗਿਆ, ਮੈਚ ਵੀ ਫਸ ਗਿਆ ਪੰਮੇ ਬਾਈ, ਮੈਚ ਵੀ ਫਸ ਗਿਆ, ਮੈਚ ਵੀ ਅੜ ਗਿਆ। ਆ ਮੈਚ ਬਰੋਬਰ, ਮੈਚ ਬਰਾਬਰੀ ਤੇ, ਮੈਚ ਬਰਾਬਰੀ ਤੇ। ਅੰਨਦਾਤੇ ਵਾਲਾ ਥਾਪੀਆਂ ਨਹੀਂ, ਥਾਪੇ ਮਾਰਦਾ, ਆਹ ਥਾਪੇ ਮਾਰਦਾ। ਦੁੱਲਾ ਤੀਜੀ ਚੌਥੀ ਪਾ ਗਿਆ, ਆਹ ਦੁੱਲਾ ਤੀਜੀ ਚੌਥੀ ਵਾਰੀ ਫੇਰ ਆ ਗਿਆ, ਫੇਰ ਆ ਗਿਆ, ਫੇਰ ਆ ਗਿਆ। ਆਹ ਡੱਗੋ ਵਾਲਾ ਸ਼ਰਨ, ਇੱਕ ਬੰਨੇ ਬੱਗੇ ਪਿੰਡ ਦਾ ਦੁੱਲਾ, ਮੁਕਾਬਲਾ ਦੋ ਖਿਡਾਰੀਆਂ ਦੇ ਦਰਮਿਆਨ, ਸਿਰੇ ਦੀ ਟੱਕਰ, ਹੁੱਲੇ ਹੁਲਾਰੇ, ਘੜੀ ਦੀਆਂ ਸੂਈਆਂ, ਸਮਾਂ ਬੀਤਦਾ, ਟਿਕ ਟਿਕ ਟਿਕ। ਆਓ ਰੁਮਾਲ ਘੁੰਮ ਗਏ, ਲੋਈਆਂ ਘੁੰਮ ਗਈਆਂ ਤੇ ਮੇਲਾ।
ਓ ਮੇਲਾ ਬਣ ਗਿਆ ਰਾਜਿਆਂ ਸੋਹਣਾ ਦਾ, ਓ ਮੇਲਾ ਬਣ ਗਿਆ ਰਾਜਿਆਂ ਦਾ। ਐਨ ਬੂਟਿਆ ਕਹਿੰਦੇ ਰੁਮਾਲ ਘੁੰਮ ਗਏ, ਲੋਈਆਂ ਘੁੰਮ ਗਈਆਂ। ਲੈ ਵੀ ਹਰਿੰਦਰ ਪ੍ਰਧਾਨ, ਉਹ ਕਹਿੰਦੇ ਬਾਬੇ ਹੁਣ ਟੈਨਸ਼ਨ ਛੱਡ ਦੇ, ਜਲਾਲਪੁਰੀਆ। ਪਰ ਕਹਿੰਦੇ ਓ ਜਾਂਦਾ ਭੱਜਿਆ ਧੂੜ ਕੋਟੀਆ ਇਸ ਵੇਲੇ, ਨੰਬਰ ਕਹਿੰਦੇ ਜੋੜਦਾ ਆਪਣੀ ਟੀਮ ਦੇ ਲਈ। ਲੈ ਵੀ ਅਰਸ਼, ਉਧਰੋਂ ਕੀਪਾ ਟਾਂਡਾ ਕਹਿੰਦਾ ਵੀ 10,000 ਆ ਤੇਰੇ ਤਿੰਨਾਂ ਜੱਫਿਆਂ ਦੇ ਉੱਪਰ, ਉਹ 10,000 ਕਹਿੰਦੇ ਦਿੱਤਾ ਜਾਣਾ।
10,000 ਅਮਰੀਕਾ ਵਾਲਾ ਵੱਡਾ ਬਾਈ ਕੀਪਾ ਟਾਂਡਾ, ਆ ਯਾਰਾਂ ਦਾ ਯਾਰ ਗੱਲਾਂ ਠੋਕ ਠੋਕ ਕੇ ਕਰਦਾ। ਆਹ ਸਾਹਮਣੇ ਜਦੋਂ ਨਾਂ ਚੱਲਦਾ ਭਰਾਵਾਂ ਦਾ, ਫਿਰ ਮੀਂਹ ਨੋਟਾਂ ਦਾ ਵਰ੍ਹਦਾ। ਭਾਗੇ ਵਾਲੇ ਨੇ ਐਵੇਂ ਹੀ ਦੋ ਤਿੰਨ ਥਾਪੀਆਂ ਮਾਰ ਕੇ ਪੱਟ ਗਰਮ ਕਰ ਲਿਆ ਵੀ ਆਹ ਮੁੰਡੇ ਨੂੰ ਮੈਂ ਫੜਨਾ। ਆਓ ਸਾਹਮਣੇ, ਪਰ ਸਮਾਂ ਦੱਸੂਗਾ। ਜਲਾਲਪੁਰੀਆ ਵੇਖ ਪਿੱਛੇ ਹੋ ਕੇ ਜਰਾ। ਆਹ ਕਬੱਡੀ ਕਹਿੰਦੇ ਸੱਜਣ ਵਾਲੀਏ ਪਿੰਦੇ ਦੀ ਪੈ ਰਹੀ ਹੈ। ਚਾਰ ਤਿਆਰ ਨੇ ਪੋਲਾ ਜਲਾਲਪੁਰੀਆ। ਆਹ ਮੁਕਾਬਲਾ ਵੱਡਾ, ਮੁਕਾਬਲਾ ਵੱਡਾ, ਮੁਕਾਬਲਾ ਵੱਡਾ। ਇੱਕ ਬੰਨੇ ਪਿੰਦਾ ਤੇ ਕਹਿੰਦੇ ਕੱਕੜ ਵਾਲੀਆ। ਆਹ ਵੱਜਦੇ ਧੱਕੇ ਤੇ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਉਹ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਉਧਰੋਂ ਪ੍ਰਦੀਪ ਟਹਿਣਾ ਕਹਿੰਦਾ ਵੀ 42,000 ਦਰਸ਼ਕ ਕਹਿੰਦੇ ਲਾਈਵ ਦੇਖਦਾ ਹਾਂ ਮੈਚ ਨੂੰ। ਐਨ ਪ੍ਰਦੀਪ ਸਿੰਘ, ਜੇ 8000 ਕਹਿੰਦੇ ਹੋਰ ਹੋ ਗਿਆ, ਅੱਧਾ ਅੱਧਾ ਲੱਖ ਹੋ ਜਾਣਾ। 50,000 ਬੰਦਾ ਕਹਿੰਦੇ ਲਾਈਵ ਦੇਖੂ ਅੱਜ ਦੇ ਮੇਲੇ ਨੂੰ। ਜਦ ਤੇ ਨਹੀਂ ਕਹਿੰਦੇ ਗੱਲ ਸਮੇਂ ਦੀ, ਥੋੜ੍ਹਾ ਮੈਚ ਕਹਿੰਦੇ ਬਾਕੀ ਹੈ। ਐਨ ਕਹਿੰਦੇ ਸਾਹਮਣੇ ਉਹ ਨੰਬਰ ਬਾਗੀ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ।